ਮੈਨੂੰ ਪਤਾ ਕਿ ਕਿੰਨਾ ਕੁਝ ਕਸ਼ਟ ਝੱਲਿਆ ਤੇ ਕਿੰਨੀ ਡਿਊਟੀ ਸਖਤ ਹੈ ਹਜੇ ਵੀ। ਐਸਐਸਐਫ ਬਣਾ ਰਹੇ ਹਾਂ, ਸੜਕ ਸੁਰੱਖਿਆ ਫੋਰਸ। ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹਦੇ ਕੋਲੇ ਆਪਣੀ ਪੁਲਿਸ ਜਿਹੜੀ ਹੋਊਗੀ, ਜਿਹੜੀ ਸੜਕਾਂ ਵਾਲੀ ਸਪੈਸ਼ਲ ਪੁਲਿਸ ਹੈ, ਸੜਕ ਸੁਰੱਖਿਆ ਫੋਰਸ। ਤੇ ਉਹਨਾਂ ਨੂੰ ਗੱਡੀਆਂ ਉਹ ਹੋਣਗੀਆਂ ਜਿਹੜੀਆਂ ਦੁਬਈ ਪੁਲਿਸ ਕੋਲੇ ਨੇ, ਐਡੀਆਂ ਵੱਡੀਆਂ ਵੱਡੀਆਂ ਗੱਡੀਆਂ, ਜਿਹੜੇ ਟੋਇਟਾ ਦੇ ਵੱਡੇ ਵੱਡੇ ਜਿਹੜੇ ਪਿਕਅਪ ਜਿਨ੍ਹਾਂ ਨੂੰ ਕਹਿੰਦੇ ਨੇ ਪਿੱਕੇ, ਉਹ ਉਹਨਾਂ ਕੋਲੇ ਹੋਣਗੇ। ਲੇਟੈਸਟ ਟੈਕਨੋਲੋਜੀ ਉੱਥੇ ਹੋਊਗੀ। ਪੰਜਾਬ ਦੇ ਵਿੱਚ ਜਦੋਂ ਮੈਂ ਬੋਲਿਆ ਸੀ ਉਸ ਵੇਲੇ ਤਾਂ ਚੌਦਾਂ ਸੀ, ਹੁਣ ਤਾਂ ਵੱਧ ਗਏ ਹੋਣਗੇ। ਮੈਂ ਅਠਾਰਾਂ ਉੱਨੀ ਦੀ ਗੱਲ ਕਰ ਰਿਹਾ, ਲੋਕ ਸਭਾ 'ਚ ਮੈਂ ਬੋਲਿਆ ਸੀ, ਅੱਜ ਵੱਧ ਗਏ ਹੋਣਗੇ। ਉਸ ਵੇਲੇ ਚੌਦਾਂ ਬੰਦੇ ਇੱਕ ਦਿਨ ਦੇ ਵਿੱਚ ਸੜਕ ਐਕਸੀਡੈਂਟ ਦੇ ਵਿੱਚ ਪੰਜਾਬ 'ਚ ਮਰਦੇ ਸੀ, ਨੰਬਰ ਇੱਕ ਇਨ ਇੰਡੀਆ। ਚੌਦਾਂ ਨੂੰ ਤੀਹ ਨਾਲ ਗੁਣਾ ਕਰ ਲਓ, ਚਾਰ ਸੌ ਵੀਹ ਤੋਂ ਉੱਪਰ ਹੋ ਗਏ। ਉਹਨੂੰ ਬਾਰਾਂ ਨਾਲ ਗੁਣਾ ਕਰ ਲਈਏ, ਪੰਜ ਹਜ਼ਾਰ ਤੋਂ ਉੱਪਰ ਹੋ ਗਿਆ ਜੀ। ਜੇ ਅਸੀਂ ਐਸਐਸਐਫ ਰਾਹੀਂ ਅੱਧ ਵੀ ਕਰ ਲਿਆ, ਪੱਚੀ ਛੱਬੀ ਸੌ ਬੰਦੇ ਦੀ ਜਾਨ ਬਚਾ ਸਕਦੇ ਹਾਂ ਜੀ ਅਸੀਂ। ਇਹ ਵੱਡਾ, ਇਦੋਂ ਵੱਡਾ ਪੁੰਨ ਹੋਰ ਕਿਹੜਾ ਹੋਊਗਾ ਜੀ? ਔਰ ਗੱਡੀਆਂ ਦੇ ਵਿੱਚ ਫਸਟ ਏਡ ਦਾ ਸਮਾਨ, ਟੋਚਨ, ਗੈਸ ਕਟਰ।